ਨਹੀਂ, ਨਹੀਂ, ਫੋਨ ਕਰਨ ਲੱਗਾ ਭਾਈ ਮੈਂ।
ਇਹ ਅੱਗੇ ਆ ਜਾ। ਹਾਂ, ਆ ਜਾ। ਇਹ ਹੁਣੇ ਤੁਸੀਂ ਅੱਗੇ ਵੀ ਦੇਖਿਆ ਹੋਣਾ ਕਿ ਬੱਸ ਸਟੈਂਡ ਦੇ ਪੁਲ ਦੇ ਕੋਲ ਜਿਹੜਾ ਈ ਰਿਕਸ਼ਾ ਪਲਟਿਆ ਆ, ਜਿਹਨੇ ਆਪਣੀ ਸਮਰੱਥਾ ਤੋਂ ਵੱਧ ਜਿਹੜਾ ਸਮਾਨ ਜਿਹੜਾ ਲੱਦਿਆ ਓਵਰ ਹਾਈ ਲੈਂਥ ਦਾ, ਉਹ ਪਲਟਿਆ ਆ। ਉਹਦਾ ਉੱਥੇ ਨੁਕਸਾਨ ਉਹਦਾ ਵੀ ਹੋ ਸਕਦਾ ਸੀ, ਕਿਸੇ ਦਾ ਹੋਰ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਹੁਣ ਆਹ ਵੇਖ ਲਓ, ਇਹ ਉਧਰੋਂ ਚੌਂਕ ਹੈ, ਉਧਰੋਂ ਇਹ ਫੋਨ ਸੁਣਦਾ ਆਣ ਡਿਆ, ਹਜੇ ਵੀ ਨਹੀਂ ਹਟਿਆ। ਇਹਨੂੰ ਅਸੀਂ ਰੋਕਿਆ ਹੈ, ਹਜੇ ਵੀ ਨਹੀਂ ਹਟਿਆ, ਹਜੇ ਵੀ ਫੋਨ ਸੁਣ ਡਿਆ ਹੈ। ਆਹ ਵੇਖੋ, ਇਹਨੇ ਕੀ ਬਣਾਇਆ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਜਿਹੜੀ ਚੀਜ਼ ਤੁਹਾਡੀ ਬਣੀ ਹੈ ਸਵਾਰੀਆਂ ਢੋਣ ਵਾਸਤੇ, ਉਹ ਸਵਾਰੀਆਂ ਹੀ ਢੋਵੋ। ਇਹ ਸਮਾਨ ਲੱਦਣ ਵਾਸਤੇ। ਉਧਰੋਂ ਚੌਂਕ ਆ ਗਿਆ, ਤੂੰ ਫੋਨ ਸੁਣ ਡਿਆ। ਤੇ ਤੂੰ ਜਦੋਂ ਡੱਕਿਆ ਉਦੋਂ ਫੋਨ ਨਹੀਂ ਸੁਣ ਡਿਆ?
ਮੈਂ ਫੋਨ ਫੜ ਕੇ ਲਾਇਆ ਸੀ।
ਕੰਨ ਨੂੰ ਲਾਇਆ ਸੀ ਨਾ। ਹੁਣ ਕੀ ਕਰੀਏ ਤੇਰਾ, ਦੱਸ ਮੈਨੂੰ। ਮੰਗ ਮਾਫੀ। ਇਹ ਤੂੰ ਕਿਸੇ ਦੇ ਵਿੱਚ ਮਾਰੇਗਾ, ਨਾਲੇ ਅਗਲੇ ਦਾ ਨੁਕਸਾਨ ਕਰੇਗਾ। ਇਦਾਂ ਹੀ ਬੱਸ ਸਟੈਂਡ ਦੇ ਵਿੱਚ ਪਲਟਿਆ ਇੱਕ ਉੱਥੇ ਈ ਰਿਕਸ਼ਾ। ਆਹ ਤੁਸੀਂ ਹੁਣੇ ਹੁਣੇ ਦੇਖਿਆ ਹੋਣਾ, ਬੱਸ ਸਟੈਂਡ ਦੇ ਕੋਲ ਜਿਹੜਾ ਪੁਲ ਹੈਗਾ ਹੈ, ਉੱਥੇ ਈ ਰਿਕਸ਼ੇ ਨੇ ਇੱਕ ਓਵਰ ਲੈਂਥ ਜਿਹੜਾ ਸਮਾਨ ਹੈ, ਉਹ ਆਪਣੇ ਤੇ ਲੋਡ ਕੀਤਾ ਸੀ, ਜਿਹੜਾ ਕਿ ਉੱਥੇ ਪਲਟ ਗਿਆ। ਜੋ ਰਾਹਗੀਰਾਂ ਨੂੰ ਵੀ ਕਿੰਨੀ ਜਿਹੜੀ ਮੁਸ਼ਕਲ ਪੈਦਾ ਹੋਈ ਹੈ ਤੇ ਉਹ ਵੀ ਆਪਣੀ ਜਾਨ ਜਿਹੜੀ ਹੈ ਉਹਦੀ ਵੀ ਮਸਾਂ ਹੀ ਬਚੀ ਹੈ। ਤੇ ਸਾਡੇ ਮੁਲਾਜ਼ਮਾਂ ਨੇ ਇਹਨੂੰ ਨਾਲ ਹੋ ਕੇ ਤੇ ਚੁੱਕ ਕੇ ਤੇ ਇਹਨੂੰ ਖੜਾ ਕੀਤਾ ਹੈ। ਮੇਰੀ ਫੇਰ ਬਾਰ-ਬਾਰ ਇਹਨਾਂ ਨੂੰ ਇਹ ਬੇਨਤੀ ਹੈ ਕਿ ਇਹ ਈ ਰਿਕਸ਼ੇ ਵਾਲੇ ਜਿਹੜੇ ਆ, ਇਹਨਾਂ ਨੂੰ ਸਵਾਰੀਆਂ ਢੋਣ ਵਾਸਤੇ ਜਿਹੜਾ ਹੈ ਮਨਜ਼ੂਰੀ ਮਿਲੀ ਹੈ, ਇਹ ਉਹੀ ਕੰਮ ਕਰਨ, ਨਾ ਕਿ ਇਹ ਆਪਣਾ ਉੱਤੇ ਜਿਹੜਾ ਲੋਡ ਹੈ ਉਹ ਲੱਦ ਕੇ ਤੇ ਗਾਂਹ ਪਛਾਂਹ ਜਾਣ। ਇਹਨੇ ਛਾਲਿਆਂ ਤੱਕ ਪਤਾ ਨਹੀਂ ਕਿੰਨਿਆਂ ਕੁ ਦਾ ਨੁਕਸਾਨ ਕਰਨਾ ਹੈ। ਫੇਰ ਕਈ ਕਹਿੰਦੇ ਨੇ ਕਿ ਦੇਖੋ ਇਹ ਗਰੀਬ ਨੇ, ਗਰੀਬਾਂ ਨਾਲ ਗਰੀਬ ਮਾਰ ਹੋ ਰਹੀ ਹੈ, ਇਹਨਾਂ ਦਾ ਚਲਾਨ ਹੋ ਰਿਹਾ, ਇਹਦਾ ਦੱਸੋ ਵੀ ਕੀ ਕੀਤਾ ਜਾਏ। ਇਸ ਕਰਕੇ ਮੇਰੀ ਫੇਰ ਇਹਨਾਂ ਈ ਰਿਕਸ਼ੇ ਵਾਲਿਆਂ ਨੂੰ ਬੇਨਤੀ ਹੈ ਕਿ ਆਪਣੇ ਤੇ ਓਨਾ ਹੀ ਸਮਾਨ ਲੱਦੋ ਜਿਹੜੀ ਤੁਹਾਨੂੰ ਮਨਜ਼ੂਰੀ ਹੈ। ਤੁਸੀਂ ਸਵਾਰੀਆਂ ਢੋਣ ਵਾਸਤੇ ਹੈਗੇ, ਸਵਾਰੀਆਂ ਢੋਵੋ, ਇਹ ਕੰਮ ਜਿਹੜਾ ਹੈ ਨਾ ਕਰੋ। ਇਹ ਜਿਹਨੂੰ ਮਨਜ਼ੂਰ ਹੈਗਾ ਲੋਡ, ਉਹੀ ਆਪਣਾ ਲੋਡ ਇਹ ਕਰੇ। ਨਹੀਂ ਤੇ ਹੁਣ ਇੱਥੇ ਕੋਈ ਹਾਦਸਾ ਵਾਪਰ ਜਾਂਦਾ, ਕਿਸੇ ਦੀ ਮੌਤ ਹੋ ਜਾਂਦੀ, ਤੇ ਫੇਰ ਇਹਨਾਂ ਨੇ ਕਹਿਣਾ ਸੀ ਵੀ ਆਹ ਦੇਖੋ ਆਹ ਕੀ ਹੋ ਗਿਆ, ਪ੍ਰਸ਼ਾਸਨ ਕੀ ਕਰਦਾ ਪਿਆ। ਇਸ ਕਰਕੇ ਮੇਰੀ ਇਹਨਾਂ ਨੂੰ ਇਹ ਬੇਨਤੀ ਹੈ ਵੀ ਇਹ ਕੰਮ ਜਿਹੜਾ ਇਹ ਨਾ ਕਰੋ।